ਬੀਤੇ ਕੁਝ ਦਿਨ ਪਹਿਲਾਂ ਰਾਜਪੁਰਾ ਦੇ ਜੈਂਟਸ ਕਲੱਬ ਦੇ ਵੱਲੋਂ ਦੂਸਰਾ ਬੈਡਮਿੰਟਨ ਟੂਰਨਾਮੈਂਟ ਸਵਰਗੀ ਸ਼੍ਰੀ ਮਨੀਸ਼ ਵਰਮਾ ਜੋਨੀ ਜੀ ਦੀ ਯਾਦ ਦੇ ਵਿੱਚ ਸ਼ੁਰੂ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਰਾਜਪੁਰਾ ਇਲਾਕੇ ਦੇ ਬੱਚਿਆਂ ਵੱਲੋਂ ਇਸ ਬੈਡਮਿੰਟਨ ਟੂਰਨਾਮੈਂਟ ਦੇ ਵਿੱਚ ਹਿੱਸਾ ਲਿਆ ਗਿਆ। ਜੈਂਟਸ ਕਲੱਬ ਦੇ ਵੱਲੋਂ ਕਰਵਾਏ ਗਏ ਇਸ ਦੂਸਰੇ ਬੈਡਮਿੰਟਨ ਟੂਰਨਾਮੈਂਟ ਦੇ ਸਮਾਪਤੀ ਸਮਾਰੋਹ ਦੇ ਮੌਕੇ ਤੇ ਹਲਕਾ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਆਪਣੀ ਟੀਮ ਦੇ ਨਾਲ ਕਲੱਬ ਦੇ ਵਿੱਚ ਪਹੁੰਚੇ, ਜਿੱਥੇ ਕਲੱਬ ਦੇ ਸਮੂਹ ਮੈਂਬਰਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ, ਜਿੱਥੇ ਮੈਡਮ ਨੀਨਾ ਮਿੱਤਲ ਦੇ ਵੱਲੋਂ ਖਿਡਾਰੀਆਂ ਦਾ ਹੌਸਲਾ ਵਧਾਉਂਦੇ ਹੋਏ ਉਹਨਾਂ ਨੂੰ ਸ਼ਾਬਾਸ਼ ਦਿੱਤੀ ਗਈ। ਉੱਥੇ ਹੀ ਇਸ ਬੈਡਮਿੰਟਨ ਟੂਰਨਾਮੈਂਟ ਦੇ ਵਿੱਚ ਜੇਤੂ ਰਹੇ ਬੱਚਿਆਂ ਨੂੰ ਆਪਣੇ ਹੱਥਾਂ ਦੇ ਨਾਲ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇੱਥੇ ਆਪ ਜੀ ਨੂੰ ਦੱਸ ਦਈਏ ਕਿ ਜੈਂਟਸ ਕਲੱਬ ਦੇ ਵੱਲੋਂ ਕਰਵਾਏ ਗਏ ਦੂਸਰੇ ਬੈਡਮਿੰਟਨ ਟੂਰਨਾਮੈਂਟ ਦੇ ਵਿੱਚ ਅੰਡਰ 16 ਸਿੰਗਲ ਦੇ ਵਿੱਚ ਪਹਿਲਾ ਸਥਾਨ ਕਰਨਵੀਰ ਸਿੰਘ, ਦੂਸਰਾ ਸਥਾਨ ਤਰਨਪ੍ਰੀਤ ਸਿੰਘ ਨੇ ਹਾਸਲ ਕੀਤਾ। ਅੰਡਰ 19 ਸਿੰਗਲ ਦੇ ਵਿੱਚ ਪਹਿਲਾ ਸਥਾਨ ਸੁਭਾਗ ਅਤੇ ਦੂਸਰੇ ਸਥਾਨ ਤੇ ਮਾਧਵ ਨੇ ਹਾਸਲ ਕੀਤਾ। ਅੰਡਰ 19 ਸਿੰਗਲ ਦੇ ਵਿੱਚ ਕੁੜੀਆਂ ਨੇ ਵੀ ਬਾਜੀ ਮਾਰੀ ਹੈ, ਜਿਸ ਦੇ ਵਿੱਚ ਪਹਿਲੇ ਸਥਾਨ ਤੇ ਸੋਨਮ ਅਤੇ ਦੂਸਰੇ ਤੇ ਪੀਹੂ ਰਹੀ ਹੈ। ਇਸੇ ਤਰ੍ਹਾਂ ਜੇ ਗੱਲ ਕਰੀ ਜਾਵੇ ਅੰਡਰ 16 ਡਬਲ ਦੇ ਵਿੱਚ ਪਹਿਲੇ ਸਥਾਨ ਤੇ ਕਰਨਵੀਰ ਅਤੇ ਮਨਪ੍ਰੀਤ ਨੇ ਹਾਸਲ ਕੀਤਾ। ਜੇ ਇਸੇ ਦੌਰਾਨ ਅੱਗੇ ਗੱਲ ਕੀਤੀ ਜਾਵੇ ਤਾਂ ਅੰਡਰ 19 ਡਬਲ ਦੀ, ਤਾਂ ਪਹਿਲੇ ਸਥਾਨ ਤੇ ਸੁਭਾਗ ਅਤੇ ਮਾਧਵ ਰਹੇ, ਜਦੋਂ ਕਿ ਦੂਸਰੇ ਸਥਾਨ ਤੇ ਮਾਨਵ ਅਤੇ ਕ੍ਰਿਸ਼ਰ ਨੇ ਬਾਜੀ ਮਾਰੀ ਹੈ। 40+ ਸਿੰਗਲ ਦੇ ਵਿੱਚ ਪਹਿਲੇ ਸਥਾਨ ਤੇ ਨਰੇਸ਼ ਕੁਮਾਰ ਨੇ ਹਾਸਲ ਕੀਤਾ, ਦੂਸਰੇ ਸਥਾਨ ਤੇ ਜਗਜੀਤ ਸਿੰਘ ਰਹੇ। 40+ ਡਬਲ ਦੇ ਵਿੱਚ ਪਹਿਲੇ ਸਥਾਨ ਤੇ ਰਜਨੀਸ਼ ਵਾਲੀਆ ਅਤੇ ਨਰੇਸ਼ ਕੁਮਾਰ ਨੇ ਬਾਜੀ ਮਾਰੀ ਹੈ। ਦੂਸਰੇ ਸਥਾਨ ਤੇ ਸੰਜੀਵ ਕੁਮਾਰ ਅਤੇ ਡਾਕਟਰ ਸਤਿਆਪਾਲ ਰਹੇ। ਇਸੇ ਤਰ੍ਹਾਂ ਓਪਨ ਸਿੰਗਲ ਦੇ ਵਿੱਚ ਪਹਿਲੇ ਸਥਾਨ ਤੇ ਗੌਤਮ, ਦੂਸਰੇ ਸਥਾਨ ਤੇ ਆਸ਼ਿਬ ਗਾਬਾ ਰਹੇ। ਓਪਨ ਡਬਲ ਦੇ ਵਿੱਚ ਪਹਿਲੇ ਸਥਾਨ ਤੇ ਸਾਹਿਲ ਅਤੇ ਕਮਲ ਨੇ ਬਾਜੀ ਮਾਰੀ ਹੈ। ਦੂਸਰੇ ਸਥਾਨ ਤੇ ਆਕਾਸ਼ ਅਤੇ ਮਾਨਵ ਰਹੇ ਨੇ। ਅੰਤ ਦੇ ਵਿੱਚ ਸਾਰੇ ਹੀ ਵਿਜੇਤਾ ਰਹੇ ਖਿਡਾਰੀਆਂ ਨੂੰ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਜੈਂਟਸ ਕਲੱਬ ਦੇ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਕਹਿਣਾ ਹੈ ਕਿ ਜੈਂਟਸ ਕਲੱਬ ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਬੱਚਿਆਂ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਪ੍ਰੇਰਿਤ ਕਰਦਾ ਹੈ। ਇਸ ਮੌਕੇ ਤੇ ਜੈਂਟਸ ਕਲੱਬ ਦੇ ਪ੍ਰਧਾਨ ਦਿਨੇਸ਼ ਮਹਿਤਾ ਦੇ ਵੱਲੋਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦਾ ਧੰਨਵਾਦ ਕੀਤਾ ਗਿਆ ਤੇ ਨਾਲ ਹੀ ਸਵਾਗਤ ਕਰਦੇ ਹੋਏ ਕਿਹਾ ਗਿਆ ਕਿ ਜੈਂਟਸ ਕਲੱਬ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਸਭ ਤੋਂ ਅੱਗੇ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੇਮਾਂ ਇਸੇ ਤਰ੍ਹਾਂ ਕਰਵਾਈਆਂ ਜਾਣਗੀਆਂ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਮੈਂ ਅੱਜ ਜੈਂਟਸ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਜੈਂਟਸ ਕਲੱਬ ਵਧਾਈ ਦੇ ਪਾਤਰ ਹੈ ਕਿ ਜੋ ਉਹਨਾਂ ਨੇ ਟੂਰਨਾਮੈਂਟ ਕਰਵਾਇਆ, ਕਿਉਂਕਿ ਇਸੇ ਟੂਰਨਾਮੈਂਟ ਤੋਂ, ਛੋਟੇ ਛੋਟੇ ਪਲੇਟਫਾਰਮ ਤੋਂ ਹੀ ਸਾਨੂੰ ਵੱਡੇ ਵੱਡੇ ਪਲੇਅਰ ਮਿਲਣਗੇ। ਔਰ ਨਾਲ ਹੀ ਅੱਜ ਦਾ ਜਿਹੜਾ ਟੂਰਨਾਮੈਂਟ ਹੈ, ਮਨੀਸ਼ ਜੀ ਦੀ ਯਾਦ ਵਿੱਚ ਕਰਵਾਇਆ ਗਿਆ ਹੈ, ਤਾਂ ਇੱਕ ਬਹੁਤ ਅੱਛੀ ਸੋਚ ਹੈ ਕਿ ਸਾਡਾ ਜੇ ਕੋਈ ਸਾਥੀ ਵਿਛੜ ਗਿਆ, ਉਹਨੂੰ ਯਾਦ ਕਰਨ ਦਾ ਇੱਕ ਬਹੁਤ ਅੱਛਾ ਢੰਗ ਹੈ। ਔਰ ਮੈਂ ਇਹ ਕਹੂੰਗੀ, ਮਨੀਸ਼ ਜੀ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ ਔਰ ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਔਰ ਜੈਂਟਸ ਕਲੱਬ ਦੀ ਗੱਲ ਕਰੀਏ ਤਾਂ ਹਮੇਸ਼ਾ ਹੀ ਅੱਛੇ ਔਰ ਨੇਕ ਕੰਮ ਕਰਦੇ ਰਹੇ ਨੇ ਔਰ ਅੱਗੇ ਵੀ ਪੂਰੀ ਉਮੀਦ ਹੈ ਕਿ ਰਾਜਪੁਰਾ ਵਿੱਚ ਦਿਨੇਸ਼ ਮਹਿਤਾ ਜੀ ਦੀ ਅਗਵਾਈ ਵਿੱਚ ਜੋ ਟੀਮ ਬਣੀ ਹੈ, ਹੋਰ ਵੀ ਬਹੁਤ ਅੱਛੇ ਕੰਮ ਕਰਦੇ ਰਹਿਣਗੇ। ਬਹੁਤ ਹੀ ਅੱਛਾ ਯੋਗਦਾਨ ਹੈ, ਸ਼ਲਾਘਾਯੋਗ ਪ੍ਰੋਗਰਾਮ ਹੈਗਾ ਇਹ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਾਂ ਪਹਿਲਾਂ ਹੀ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂਆਤ ਕਰਕੇ ਉਹਨਾਂ ਨੇ ਇਹ ਕਿਹਾ ਕਿ ਜਿਹੜੀਆਂ ਖੇਡਾਂ, ਜਿਹੜੀਆਂ ਸਾਡੀਆਂ ਗਲੀਆਂ ਮੁਹੱਲਿਆਂ ਦੀਆਂ ਖੇਡਾਂ ਸੀ, ਉਹ ਬਿਲਕੁਲ ਖਤਮ ਹੋ ਗਈਆਂ ਸੀ। ਅੱਜ ਉਹ ਬੱਚੇ ਖੇਡ ਰਹੇ ਨੇ। ਤੁਸੀਂ ਦੇਖੋ, ਜਿਹੜੀਆਂ ਜਦੋਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ, ਕਿੰਨੇ ਬੱਚੇ ਸਟੇਟ ਲੈਵਲ ਤੇ ਗਏ, ਨੈਸ਼ਨਲ ਲੈਵਲ ਤੇ ਗਏ। ਤਾਂ ਇੱਥੋਂ ਹੀ ਸਾਨੂੰ ਸਟਾਰ ਮਿਲਣੇ ਨੇ। ਔਰ ਜਦੋਂ ਇੱਦਾਂ ਦੀਆਂ ਸੰਸਥਾਵਾਂ ਸਾਰੀਆਂ ਇੱਦਾਂ ਦੀ ਕੋਸ਼ਿਸ਼, ਹਰ ਸੰਸਥਾ ਇਹ ਕੋਸ਼ਿਸ਼ ਕਰੇ ਤਾਂ ਸਾਡੇ ਬੱਚਿਆਂ ਨੂੰ ਵੀ ਮੌਕਾ ਮਿਲੇਗਾ ਅੱਛੇ ਪਲੇਟਫਾਰਮਾਂ ਤੇ ਜਾਣ ਦਾ। ਤਾਂ ਇਹ ਜਿਹੜੀਆਂ ਆਪਾਂ ਇੱਕ ਜੈਂਟਸ ਕਲੱਬ ਹੋ ਗਿਆ ਜਾਂ ਆਪਾਂ ਨੇ ਇੱਦਾਂ ਦੀਆਂ ਸੰਸਥਾਵਾਂ ਬਣਾਉਂਦੇ ਹਾਂ, ਤਾਂ ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਇਹਨਾਂ ਦਾ ਸਾਥ ਦਈਏ, ਇਹਨਾਂ ਦਾ ਪੂਰਾ ਸਹਿਯੋਗ ਦਈਏ, ਤਾਂ ਕਿ ਇਹ ਹੋਰ ਅੱਜ ਜਿਸ ਲੈਵਲ ਤੇ ਇਹਨਾਂ ਨੇ ਟੂਰਨਾਮੈਂਟ ਕਰਵਾਏ ਹੈ, ਇਦੋਂ ਵੱਡੇ ਲੈਵਲ ਤੇ ਟੂਰਨਾਮੈਂਟ ਕਰਵਾਉਣ। ਔਰ ਮੈਂ ਦਿਨੇਸ਼ ਮਹਿਤਾ ਜੀ ਔਰ ਉਹਨਾਂ ਦੀ ਟੀਮ ਨੂੰ ਪੂਰਾ ਭਰੋਸਾ ਦਿਵਾਉਂਦੀ ਹਾਂ ਕਿ ਅਸੀਂ ਹਮੇਸ਼ਾ ਨਾਲ ਹਾਂ, ਜਿੱਥੇ ਸਾਡੇ ਸਹਿਯੋਗ ਦੀ ਲੋੜ ਹੈ ਤਾਂ ਅਸੀਂ ਬਿਲਕੁਲ ਨਾਲ ਖੜਾਂਗੇ।
सबसे पहले तो हमारे विधायिका मैडम एमएलए नीना मित्तल जी का जेंट्स क्लब पहुंचने पर पूरी जेंट्स टीम की तरफ से बहुत बहुत शुक्रिया, बहुत बहुत धन्यवाद। और जिस हिसाब से समय समय पर रहकर मैडम हमारा उत्साहवर्धन करती हैं, तो नेचुरली इनका आशीर्वाद हमारे ऊपर हमेशा बना रहता है। और आज जिस प्रकार का टूर्नामेंट हुआ है, हमारे अजीज़ दोस्त मनीष वर्मा जी की याद में जो टूर्नामेंट खेला गया, बस हमारी यही एक तमन्ना है कि इस टूर्नामेंट के सहारे उनको याद करते रहें, उन्होंने क्लब के लिए जो किया है उसको याद करते रहें। और आज जिस प्रकार का ये टूर्नामेंट हुआ है, उसके अंदर जो बच्चों ने खेल दिखाया है, जो टैलेंट है, तो मैं तो सोच भी नहीं सकता कि राजपुरा जैसे शहर में इतने बढ़िया बढ़िया खिलाड़ी हैं। मतलब कई बार तो ऐसे ऐसे शॉट देखे, हमारे जो सतपाल डॉक्टर साहब हैं, 65 साल की उम्र में जिस तरह से शॉट मार रहे थे, इनकी स्टेमिना कमाल है। मतलब एक देखने को बनती थी, जिस तरह से महेश जी थे, मतलब छोटे छोटे बच्चे, माधव हो गया, मतलब मैंने देखा है कि इतना टैलेंट, तो मेरे को तो ये लगता है कि आने वाले टाइम में ये बच्चे राजपुरा का नाम रोशन करेंगे और मेरी क्लब की तरफ से इनको बहुत बहुत शुभकामनाएं।
ਬਹੁਤ ਬਹੁਤ ਅੱਛਾ ਲੱਗਿਆ। ਮਿਸਿਸ ਜ਼ਿਆਦਾ ਭਾਵੁਕ ਹੋਈ ਹੋਈ ਸੀ ਅੱਜ। ਉਹਨੇ ਜਿਹੜਾ ਬੈਨਰ ਲੱਗਿਆ ਹੋਇਆ ਸੀ ਬਾਹਰ, ਉਹਨੂੰ ਦੇਖ ਕੇ ਕਾਫੀ ਉਹਦੇ ਸ਼ੌਕ ਇਹ ਸੀ ਤੇ ਮੈਂ ਵੀ ਨਹੀਂ ਆ ਰਿਹਾ ਸੀ। ਮੈਂ ਤਾਂ ਕਿਹਾ ਸੀ ਵੀ ਤੁਸੀਂ ਕਰ ਲਓ, ਜਿਵੇਂ ਮਰਜ਼ੀ ਕਹੋ, ਜੋ ਸਾਡਾ ਯੋਗਦਾਨ ਹੈ ਮੈਂ ਅਸੀਂ ਹਾਜ਼ਰ ਹਾਂ, ਪਰ ਇਹਨਾਂ ਨੇ ਕਹਿਣਾ ਵੀ ਨਹੀਂ, ਤੁਸੀਂ ਹਾਜ਼ਰ ਹੋ।
ਸਰ, ਕਿਤੇ ਨਾ ਕਿਤੇ ਭਾਵੁਕ ਟਾਈਮ ਤਾਂ ਹੈ, ਪਰ ਇੱਕ ਹੁੰਦਾ ਨਾ ਕਿ ਬੇਟੇ ਵਾਸਤੇ ਅਗਰ ਸਾਰੇ ਜਣੇ ਇਕੱਠੇ ਹੋਏ, ਤੁਹਾਡਾ ਆਉਣਾ ਵੀ ਜ਼ਰੂਰੀ ਸੀ।
ਅਸੀਂ ਪ੍ਰਧਾਨ ਜੀ ਦਾ, ਮਹਿਤਾ ਜੀ ਦਾ, ਸਾਰੀ ਟੀਮ ਦਾ, ਐਮਐਲਏ ਸਾਹਿਬ ਦਾ ਬਹੁਤ thanks ਕਰਦੇ ਹਾਂ ਵੀ ਕਿਸੇ ਬਹਾਨੇ ਇਹਨਾਂ ਸਾਡੇ ਬੱਚੇ ਨੂੰ ਯਾਦ ਕੀਤਾ ਜਾ ਰਿਹਾ। ਇੰਨਾ ਸਿੰਸੀਅਰ ਬੱਚਾ ਸੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।